ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗਲੋਬਲ ਸਿੱਖਸ ਦੀ ਟੀਮ ਦੇ ਵੱਲੋਂ ਜਿਹੜੀਆਂ ਸੇਵਾਵਾਂ ਗਰਾਊਂਡ ਜ਼ੀਰੋ ਤੇ ਚੱਲ ਰਹੀਆਂ ਨੇ ਔਰ ਸਾਡੀ ਕੋਸ਼ਿਸ਼ ਹੈ ਕਿ ਅਸੀਂ ਉਹ ਹਰ ਘਰ ਤੱਕ ਪਹੁੰਚ ਸਕੀਏ, ਇੱਕ ਪ੍ਰੋਪਰਲੀ ਤਰੀਕੇ ਦੇ ਸਿਰ ਅਸੈਸਮੈਂਟ ਕਰ ਸਕੀਏ ਔਰ ਰਾਈਟ ਡਾਇਰੈਕਸ਼ਨ ਦੇ ਵਿੱਚ ਘਰ, ਰਾਈਟ ਪਲੈਨਿੰਗ ਦੇ ਵਿੱਚ ਘਰ ਉਹ ਏਡ ਹੈ ਜਿਹੜੀ, ਚਾਹੇ ਉਹ ਛੋਟੀ ਤੋਂ ਛੋਟੀ ਹੋਵੇ, ਚਾਹੇ ਉਹ ਵੱਡੀ ਤੋਂ ਵੱਡੀ ਹੋਵੇ, ਸੋ ਉਹ ਏਡ ਔਰ ਉਹ ਸੇਵਾਵਾਂ ਉਹਨਾਂ ਘਰਾਂ ਤੱਕ ਪਹੁੰਚਾਈਆਂ ਜਾਣ। ਸੋ ਅੱਜ Sonam Bajwa ਜੀ ਦੀ ਟੀਮ, ਲਾਡੀ ਬਾਈ ਵਰੀ, ਮੈਮ ਵਰੀ ਸਾਰੇ ਇੱਥੇ ਪਹੁੰਚੇ ਨੇ। ਸੋ ਸਾਡੀ ਕੋਸ਼ਿਸ਼ ਸੀ ਕਿ ਅੱਜ ਅਸੀਂ ਹੁਣੇ ਫੀਲਡ ਦੇ ਵਿੱਚ ਘਰੋਂ ਅਸੈਸਮੈਂਟ ਕਰਕੇ ਆਏ ਹਾਂ ਤੇ ਅਸੈਸਮੈਂਟ ਕਰਨ ਦੇ ਦੌਰਾਨ ਇਹਨਾਂ ਨੇ ਕੁਝ ਘਰਾਂ ਦੀ ਜ਼ਿੰਮੇਵਾਰੀ ਲਿੱਤੀ ਹੈ ਕਿ ਅਸੀਂ ਇਹਨਾਂ ਦੀ ਘਰਾਂ ਦੀ ਮੁਰੰਮਤ ਕਰਾ ਕੇ, ਉਹਨਾਂ ਨੂੰ ਰੀਬਿਲਡ ਕਰਕੇ ਉਹਨਾਂ ਨੂੰ ਦੁਬਾਰਾ ਇਹਨਾਂ ਦਾ ਮੁੜ ਵਸੇਬਾ ਕਰਨਾ ਚਾਹੁੰਦੇ ਹਾਂ। ਸੋ ਮੈਂ ਸਾਰੀ ਇਹਨਾਂ ਦੀ ਟੀਮ ਦਾ ਔਰ ਖਾਸ ਤੌਰ ਤੇ ਮੇਰੀ ਸੋਨਮ ਜੀ ਦੇ ਨਾਲ ਕੱਲ੍ਹ ਰਾਤ ਦੀ ਗੱਲ ਚੱਲ ਰਹੀ ਹੈ ਤੇ ਮੈਂ ਉਹਨਾਂ ਦਾ ਤੇ ਉਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਕਰਦਾ ਕਿ ਜਿਹੜਾ ਇਹ ਗਰਾਊਂਡ ਪੱਧਰ ਤੇ ਔਰ ਪ੍ਰੋਪਰਲੀ ਅਸੈਸ ਕਰਕੇ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੈਸਮੈਂਟ ਕਰਕੇ ਉਸ ਤੋਂ ਬਾਅਦ ਡਿਸੀਜਨ ਲੈਣਾ ਔਰ ਉਸ ਤੋਂ ਬਾਅਦ ਐਗਜ਼ੀਕਿਊਸ਼ਨ ਕਰਨਾ। ਸੋ ਇਹਨਾਂ ਦੀ ਸਾਰੀ ਟੀਮ ਦਾ ਮੈਂ ਧੰਨਵਾਦ ਕਰਦਾ, ਸੋਨਮ ਜੀ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।